ਆਹ ਵੇਖੋ, ਇਹਨਾਂ ਨੂੰ ਨਾ ਖਾਸ ਕਰ ਆ ਮੇਰੇ ਬੱਚੇ ਨੂੰ, ਇਹਦਾ ਮੈਂ ਜੂੜਾ ਕਰਨਾ ਅਜੇ ਹੁਣ।
ਮੰਮਾ, ਨਹੀਂ ਯਾਰ, ਤੁਸੀਂ ਉੱਧਰ ਵੀ ਬੜਾ ਦੁੱਖ ਤੇ ਕਰ।
ਹਾਂਜੀ, ਦੇਖੋ ਦੇਖੋ ਤੁਹਾਡੇ ਸਾਹਮਣੇ ਜੇ। ਇਹਨੂੰ ਮੇਰੀ ਇੰਨੀ ਫਿਕਰ ਹੁੰਦੀ ਕਿ ਮੇਰੀ ਮੰਮਾ ਪਰੇਸ਼ਾਨ ਨਾ ਹੋਣ, ਕਿਉਂਕਿ ਆ ਇੱਧਰ ਬੈੱਡ ਤੇ ਦੀਦੀ ਹੋਰੀ ਸੌਣਗੇ ਤੇ ਅਸੀਂ ਸੌਂਦੇ ਹਾਂ ਨੀਚੇ ਗੱਦੇ ਲਾ ਕੇ।
ਮੈਨੂੰ ਤਾਂ ਹੁੰਦੀ ਨਹੀਂ, ਤਾਂ ਹੀ ਮੈਂ ਉਹੀ ਚਾਦਰ ਵਿਛਾਈ ਜਾਂਦੀ ਆ।
ਤੇ ਦਮਨ ਨੂੰ ਵੀ ਮੇਰੀ ਬਹੁਤ ਫਿਕਰ ਹੁੰਦੀ ਹੈ, ਠੀਕ ਹੈ। ਤੇ ਇਹਨਾਂ ਨੂੰ ਇਹ ਵੀ ਮਾਸੀ ਤੇ ਮੰਮਾ ਪਰੇਸ਼ਾਨ ਨਾ ਹੋਣ ਤੇ ਅਸੀਂ ਗੱਦੇ ਗੁੱਦੇ ਜਿਹੜੇ ਹੈਗੇ ਲਾ ਦਈਏ, ਕਿਉਂਕਿ ਮੈਂ ਹੁਣ ਕੱਪੜੇ ਵਗੈਰਾ ਪ੍ਰੈਸ ਕਰਕੇ ਬੈਠੀ ਆ। ਸਵੇਰੇ ਉੱਠਣਾ ਹੁੰਦਾ ਹੈ, ਸਾਰੇ ਬੱਚਿਆਂ ਦਾ ਮੈਂ ਟਿਫਨ ਬਣਾਉਣਾ ਹੁੰਦਾ, ਚਾਰ ਟਿਫਨ ਬਣਦੇ ਨੇ।
ਮਾਸੀ, ਕੱਲ ਮੈਂ ਬਲੂ ਯੂਨੀਫਾਰਮ ਪਾ ਕੇ ਜਾਊਂਗੀ।
ਠੀਕ ਹੈ, ਪਾ ਜਿਓ, ਕੋਈ ਗੱਲ ਨਹੀਂ।
ਤੁਸੀਂ ਕਹਿ ਦਿਓ, ਠੀਕ ਹੈ, ਡੀਪੀ ਸਰ ਨੂੰ।
ਠੀਕ ਹੈ, ਕੋਈ ਨਹੀਂ, ਮੈਂ ਕਹਿ ਦਾਂਗੀ ਆਪੇ। ਤੇ ਫਿਰ ਨਾ ਉਹਦੇ ਕਰਕੇ ਮਤਲਬ ਸਵੇਰੇ ਸਵੇਰੇ ਮੈਨੂੰ ਸਾਰਾ ਕੁਝ ਬਹੁਤ ਜਲਦੀ ਜਲਦੀ ਖਤਮ ਕਰਨਾ ਪੈਂਦਾ। ਮੇਰੀ ਨਾ ਘੱਟੋ ਘੱਟ ਮਤਲਬ ਪੌਣੇ ਕੁ ਪੰਜ ਵਜੇ ਨਾ ਬਸ ਮੇਰੀ ਜਾਗ ਖੁੱਲ ਜਾਂਦੀ ਹੈ, ਚਾਹੇ ਮੈਂ ਬੈੱਡ ਤੋਂ ਦਸ ਮਿੰਟ ਲੇਟ ਉੱਠਾਂ, ਪਰ ਮੇਰੀ ਜਾਗ ਉਸ ਟਾਈਮ ਖੁੱਲ੍ਹ ਜਾਂਦੀ ਹੈ। ਬਸ ਉਸ ਤੋਂ ਬਾਅਦ ਮੈਨੂੰ ਫਿਰ ਨੀਂਦ ਨਹੀਂ ਆਉਂਦੀ ਹੈਗੀ। ਫਿਰ ਮੇਰਾ ਦਿਮਾਗ ਘੁੰਮਣ ਲੱਗ ਜਾਂਦਾ, ਸਭ ਤੋਂ ਪਹਿਲਾਂ ਕੀ ਕਰਨਾ, ਸਭ ਤੋਂ ਪਹਿਲਾਂ ਕੀ ਕਰਨਾ ਉੱਠ ਕੇ, ਕਿਉਂਕਿ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਟਿਫਨ ਬਣਾਉਣੀ, ਹਨਾ ਫਤਿਹ?
ਹਾਂ।
ਮੇਰਾ ਚਾਹੇ ਬਣੇ ਨਾ ਬਣੇ, ਮੇਰੀ ਚਾਹ ਕੌਫੀ ਚਾਹੇ ਲੇਟ ਹੋ ਜੇ, ਪਰ ਇਹਨਾਂ ਦੇ ਸਾਰਿਆਂ ਦੇ ਟਿਫਨ ਪਹਿਲਾਂ ਮੈਂ ਬਣਾ ਕੇ ਉਹ ਪੈਕ ਕਰਕੇ ਰੱਖ ਦੇਣੇ ਨੇ। ਆਪਣੇ ਕੰਮ ਮੈਂ ਉਸ ਤੋਂ ਬਾਅਦ ਲਾਸਟ ਤੇ ਭੱਜ ਭੱਜ ਕੇ ਕਰਦੀ ਹਾਂ।
ਮੰਮਾ, ਉਹ ਸ਼ਿਫਟ ਜਦੋਂ ਲੇਜ਼ਰ ਲਾਈਟ ਅੱਗੇ ਕਰਦਾ ਨਾ,
ਹਾਂਜੀ, ਫਤਿਹ ਨੇ ਲੇਜ਼ਰ ਲਾਈਟ ਲਿਆਂਦੀ, ਲੇਜ਼ਰ ਲਾਈਟ 'ਚ ਫਤਿਹ ਕਮਲਾ ਹੋਇਆ ਪਿਆ।
ਹਨਾ? ਸ਼ਿਪ ਸ਼ਿਪ ਅਰੇ ਉਹ ਦੇਖੋ,
ਤੇਰੇ ਇੱਧਰ ਆਈ ਇੱਕ ਮਿੰਟ, ਅੱਗੇ ਆ, ਅੱਗੇ ਆ ਤੂੰ। ਆ ਇਹਦੀਆਂ ਦੇਖੋ ਅੱਖਾਂ ਦੇਖੋ ਇਹਦੀਆਂ, ਇਹ ਕਿੱਥੋਂ ਪਾਇਆ ਕੱਜਲ?
ਉਹ ਦੇਖੋ।
ਅਮਨ ਇੱਕ ਹੋਰ ਪੁੱਛ ਰਹੇ, ਕਹਿੰਦੇ ਅਮਨ ਦੀਦੀ ਦੇ ਬੱਚੇ ਕਿੰਨੇ ਨੇ?
ਅਮਨ ਦੇ ਪੰਜ ਬੱਚੇ ਕਹੇ।
ਲੈ ਸਾਡੇ ਤੇ ਰਿਪਲਾਈ ਦੇਣ ਤੋਂ ਪਹਿਲਾਂ ਹੀ ਵਿੱਚ ਜਿਹੜੇ ਸਾਡੇ ਵਿਊਵਰਸ ਸਾਨੂੰ ਵੇਂਦੇ ਨੇ, ਉਹਨਾਂ ਨੇ ਰਿਪਲਾਈ ਦੇ ਵੀ ਦਿੱਤਾ ਕੀ ਫਤਿਹ ਗਗਨ ਦੀਦੀ ਦਾ ਮੁੰਡਾ ਏ, ਅਮਨ ਦੀਦੀ ਦਾ ਇੱਕ ਹੈ, ਫਲਾਣਾ ਬੱਚਾ ਇਹਦਾ ਇਹਦਾ ਏ, ਇਹਦਾ ਏ। ਉਹਨਾਂ ਨੇ ਸਾਰੀ ਸਾਡੀ ਫੈਮਿਲੀ ਇੰਟਰੋ ਦੇ ਦਿੱਤੀ। ਸੋਨੀ ਤੇ ਚਾਹ ਉਬਲ ਗਈ ਆ।
ਉਬਲ ਗਈ।
ਨਹੀਂ ਤੈਨੂੰ ਫਤਿਹ ਨੇ ਇੰਨੀਆਂ ਆਵਾਜ਼ਾਂ ਮਾਰੀਆਂ, ਪ੍ਰਭਜੋਤ ਪ੍ਰਭਜੋਤ, ਤੂੰ ਉਹਦੀ ਇੱਕ ਨਹੀਂ ਸੁਣੀ।
ਮੇਰਾ ਕੋ ਕੰਜਰ ਪ੍ਰਭਜੋਤ ਨਾਂ ਲੈਂਦਾ ਨਹੀਂ ਤੇ ਮੈਨੂੰ ਸਵਾਹ ਸੁਣਨਾ ਸੀ ਮੇਰਾ ਪ੍ਰਭ।
ਮੈਨੂੰ ਕਹਿੰਦਾ ਮੈਂ ਖੜ ਜਾ ਛੱਡ ਮੈਨੂੰ, ਮੈਂ ਸੋਨੂ ਨੂੰ ਮਿਲ ਕੇ ਆਵਾਂ। ਮੈਂ ਕਿਹਾ ਤੂੰ ਉਰੇ ਆਵਾਜ਼ ਮਾਰ ਸੋਨੂ ਨੂੰ, ਕਹਿ ਪ੍ਰਭਜੋਤ। ਉਹਨੇ ਇੰਨੀਆਂ ਆਵਾਜ਼ਾਂ ਮਾਰੀਆਂ, ਸੌਂ ਗਿਆ ਆਵਾਜ਼ਾਂ ਮਾਰ ਮੂਰ ਕੇ।
ਥੱਕਿਆ ਪਿਆ ਵਿਚਾਰਾ।
ਹਾਂ, ਸੌਂ ਗਿਆ ਹੁਣ।
ਮੰਮੀ ਨੂੰ ਕਿਹਾ ਪਾ ਲਿਆ ਕਰ ਸਿਰ ਤੇ।
ਹਾਂ ਸਹੀ ਗੱਲ, ਮੰਮੀ ਨੂੰ ਦੇ ਦੇ, ਮੰਮੀ ਆਹ ਪਾ ਲੈ।
ਆ ਮੰਮੀ, ਆ ਪਾ ਸਿਰ ਤੇ ਭਲਾ। ਆ ਉਹ
ਹੋਰ ਪਾ ਕੇ ਤੇ ਵੇਖ। ਪਰ ਅਮਨੇ ਤੰਗ ਆਊਗੀ ਮੰਮੀ ਨੂੰ ਮੈਨੂੰ ਲੱਗਦਾ।
ਕੀ ਪਤਾ ਚੱਕਰ ਰੁਕ ਜਾਣ ਉੱਥੇ ਹੀ।
ਹਾਂ, ਖੂਨ ਦਾ ਦੌਰਾ ਜਿਹੜਾ ਹੈਗਾ ਥੋੜਾ ਸਲੋ ਹੋ ਜਾਊਗਾ ਨਾ ਤੇ ਚੱਕਰ ਨਹੀਂ ਆਉਣਗੇ। ਕਾਲਾ ਪਟਕਾ ਫਤਿਹ ਦਾ ਲੱਭਦਾ ਕਿ
ਆ ਇਹ ਤੇ ਮੈਂ ਬੁਰੀ ਲੱਗਣੀ ਹੈ। ਨਹੀਂ ਨਹੀਂ, ਇਹ ਤਾਂ ਕੁਝ ਹੋਰ ਲੱਗਦੀ।
ਹੈ ਪਾ ਕੇ ਤੇ ਵੇਖ, ਕਮਾਂਡੋ ਬਣਾ ਦੇ ਮੰਮੀ ਨੂੰ।
ਹਾਂ।
ਨਹੀਂ, ਫਤਿਹ ਦਾ ਕਾਲਾ ਪਟਕਾ ਹੈਗਾ, ਮੈਂ ਉਹ ਲੱਭ ਕੇ ਦਿੰਨੀ ਆ।
ਹੈ ਲਾਸਟ ਚਾਹ ਕਿਹੜਾ? ਲਾਸਟ ਚਾਹ ਮੈਂ ਚਾਹ ਨਾਲ ਤਾਂ ਆਪਣਾ ਸ਼ੁਰੂ ਹੋ ਗਿਆ। ਚਾਹ ਦਾ ਮਿੱਠਾ ਫੇਰ ਗਿਆ ਤੇ ਮੂੰਹ
ਹੋਰ ਤਾਂ
ਪਾ ਤਾ ਮਿੱਠਾ ਚਾਹ ਚ।
ਇੰਨਾ ਬੇਕਾਰ ਹੋ ਗਿਆ ਨਾ। ਮਿੱਠਾ ਚ ਪਾਤਾ ਚਾਹ ਚ।
ਸੁਣ, ਤੈਨੂੰ ਕਿ ਦੌਰਾ ਚੜਿਆ ਬੜੇ ਨਵੇਂ ਸੂਟ ਪਾਉਣ ਦੀ ਕੱਢ ਕੱਢ ਕੇ।
ਨਾ।
ਤੁਹਾਨੂੰ ਤਾਂ ਜੇਬ ਏਡੀ ਵੱਡੀ ਲਾਈ ਪਜਾਮੇ ਨੂੰ, ਭਾਵੇਂ ਇੱਥੇ ਤੱਕ ਹੱਥ ਪਾ ਲਓ, ਫੜ ਕੇ।
ਮੈਂ ਜੇ ਜਿਹੜੇ ਬੰਦੇ ਕੋਲ ਮੈਂ ਸੂਟ ਸਵਾਇਆ ਨਾ, ਹੱਥ ਐ ਪਾਣਾ ਪੈਂਦਾ ਥੱਲੇ ਹੋ ਕੇ।
ਗੱਲ ਸਹੀ ਓਏ, ਕਮਾਲ ਦੀ।
ਅਗਰ ਏਦਾਂ ਕਰਾਂਗਾ
ਹੱਥ ਪਾ ਕੇ ਲੱਤ ਬਾਂਹ ਕਰ ਲੈ ਸਮਾਨ
ਅਣਜਾਣ ਚੀਜ਼ਾਂ ਦੇ ਕੰਮ ਨੇ ਇਹ ਅਣਜਾਣ ਦੇ, ਇਹ ਅਣਜਾਣ ਕੋ ਸਵਾਦੇ।
ਐਡੀ ਵੱਡੀ ਜੇਬ।
ਮੈਂ ਤਾਂ ਅੱਜ ਸਵੇਰੇ ਦੇਖੀ, ਮੈਂ ਮਰ ਜਾ, ਜੇਬ ਚ ਹੱਥ ਐ ਪਾਣਾ ਪੈਂਦਾ, ਐ ਤਾਂ ਪੈਂਦਾ।
ਹਾਂ ਹੋਏ, ਕਮਾਲ ਹੋ ਗਈ। ਮਤਲਬ ਉਹਨਾਂ ਜੇਬ ਰੱਖਣ ਲੱਗੇ ਪਤਾ ਨਹੀਂ ਲੱਗਿਆ ਕਿ ਜੇਬ ਕਿੱਥੇ ਰੱਖਣੀ ਹੈ।
ਬਸ ਅਣਜਾਣ ਨੇ ਸੀਤਾ ਨਾ ਫਿਰ, ਇਹ ਸਾਡੇ ਟੇਲਰਾਂ ਨੇ ਥੋੜੀ ਸੀਤਾ।
ਆਹ ਦੇਖ ਲਓ, ਜਿਹੜੇ ਕਹਿੰਦੇ ਨੇ ਨਾ ਸਟਿਚਿੰਗ ਬਹੁਤ ਜ਼ਿਆਦਾ ਲੈਂਦੇ ਹੋ ਜੀ ਤੁਸੀਂ, ਘੱਟ ਸਟਿਚਿੰਗ ਤੇ ਵੱਧ ਸਟਿਚਿੰਗ ਦਾ ਆਹ ਫਾਇਦੇ ਤੇ ਨੁਕਸਾਨ ਹੁੰਦੇ ਨੇ।
ਆ
ਆਹ ਤੁਸੀਂ ਜੇਬ ਆਪ ਹੀ ਦੇਖ ਲਓ, ਦੀਦੀ ਦੀਦੀ ਝੁੱਕ ਕੇ ਥੱਲੇ ਜੇਬ ਦੇ ਵਿੱਚ ਹੱਥ ਪਾ ਰਹੀ ਹੈ, ਦੇਖੋ।
ਮਿੱਠਾ ਚੈੱਕ ਕਰ ਕਰਕੇ।
ਚੱਪਲਾਂ ਤੇ ਦਿਓ ਲੱਭ ਕੇ ਤੇ
ਆਹ ਪਾ ਲਓ, ਮੈਂ ਪਾ ਆਈ ਹਾਂ ਤੁਹਾਡੀ ਚੱਪਲ।
ਇਹ ਅੱਡੀ ਵਾਲੀ ਨਾਲ ਗਰਮ ਤੁਰਿਆ ਜਾਂਦਾ।
ਦੂਜੀ ਦੇ ਦੇ ਨਾ ਇੱਕ ਹੋਰ ਟਿਮਕਣਿਆਂ ਵਾਲੀ ਉਹ
ਨਹੀਂ ਪੋਲੀ ਹੈ ਦੀਦੀ ਇਹ। ਆ ਜਿਹੜੀ ਤੁਸੀਂ ਪਾਈ ਇਹ ਬੜੀ ਸੀ ਕਿਤੇ ਸਾਫ ਉਹ ਹੈ ਨਾ, ਅੱਗੋਂ ਉਂਗਲੀਆਂ ਵੜਦੀ ਇਹ ਚੱਪਲ।
ਨਾ ਇਹ ਤੇ ਪੱਕਾ
ਯਾਰ ਭਾਂਡੇ ਨਾਲ ਨਾ ਸਾਫ਼ ਕਰੀ ਜਾਇਓ।
ਨਹੀਂ ਮੈਂ ਪਾਣੀ ਰੱਖਿਆ ਗਲਾਸ 'ਚ, ਮੇਰੇ ਡੋਲ ਨਾ ਦੇਈ।
ਮੰਜੀ ਉੱਥੇ ਢਾਹ ਗਗਨ ਉਹ ਕਰਦੀ ਹੋਣੀ ਜਾ
ਆ ਕੱਪੜੇ ਕਿੰਨੇ ਸੁੱਟੇ ਨੇ ਇੱਥੇ? ਮੇਰਾ ਤਾਂ ਧੋਤਾ ਹੋਇਆ, ਮੇਰਾ ਕਾਹਤੋਂ ਸੁੱਟਿਆ ਈ? ਹਾਂ ਮੈਂ ਮੰਜੀ ਡਾ ਦਿੰਦੀ ਹਾਂ।
ਉੱਥੇ ਮੰਜੀ ਢਾਹ
ਇਹ ਇਦਾਂ ਹੀ ਇਹ ਚੀਜ਼ ਵਧੀਆ ਤਰੀਕੇ ਨਾਲ ਖੁਸ਼ ਹੋ ਕੇ ਕਿ ਪੁੱਤ ਉੱਥੇ ਮੰਜਾ ਡਾਹ ਬਹਿਣਾ।
ਉੱਥੇ ਬਈਏ ਨਾ ਚਾਹ ਆਂਦੇ ਮੰਜੀ ਢਾਹ
ਆਹ ਤੇ ਜਾਓ ਤੁਸੀਂ ਹੌਲੀ ਹੌਲੀ ਤੁਰ ਕੇ। ਆਹ ਕੀ ਹੁੰਦੇ ਬੱਤੀ ਨੂੰ?
ਉਹ ਲਾਈਟਾਂ ਕਹਿ ਤੇ ਤਾਰਾਂ ਕੱਢੋ, ਪਿੱਛੇ ਬੀਮ ਭਰਨੇ, ਭਾਵੇਂ ਉਹ ਕਰ ਲਓ।
ਬੱਤੀ ਆਉਂਦੀ ਹੈ ਤੇ ਜਾਂਦੀ ਹੈ ਤੇ ਘੱਟ ਹੋ ਜਾਂਦੀ ਹੈ, ਆਉਂਦੀ ਹੈ ਤੇ ਡਿਮ ਹੋ ਜਾਂਦੀ ਹੈ। ਓਪੋਜਿਟ ਕੰਮ ਚੱਲਣ ਦਿਆ। ਲੈ ਹੁਣ ਮੈਂ ਕਿਹੜੀ ਚੱਪਲ ਪਾਵਾਂ? ਪਰਨੀਤ ਟਿਊਸ਼ਨ ਚਲਾ ਗਿਆ। ਲੋ ਜੀ, ਟਾਈਮ ਹੋ ਗਿਆ ਆਪਣਾ ਸ਼ਾਮਾਂ ਦੇ ਨੌਣੇ ਚਾਰ ਤੇ ਆਪਾਂ ਹੁਣ ਚਾਹ ਪਾਣੀ ਬਣਾਈਏ। ਹੈਂ ਕਿਉਂ ਘਟ ਗਈ?
ਮੈਂ ਨਹੀਂ ਬਣਾਣੀ ਹੁਣ ਚਾਹ, ਬਣਾਣੀ ਬਣਾ ਨਾ ਬਣਾਈ, ਮੈਂ ਤੇ ਸਵੇਰ ਦੀਆਂ ਚਾਹਾਂ ਬਣਾ ਬਣਾ ਕੇ ਯਾਰ।
ਲੈ
ਸਵੇਰੇ ਅੱਠ ਵਜੇ ਸ਼ੁਰੂ ਹੋਣੀ ਆ ਮੈਂ ਚਾਹ ਨੂੰ।
ਮੇਰੀ ਕੀ ਗਲਤੀ ਹੈ ਇਹਦੇ ਚ?
ਬਣਾਓ ਨਾ ਬਣਾਓ, ਮੈਂ ਨਹੀਂ ਬਣਾਣੀ ਹੁਣ ਚਾਹ।
ਤੇ ਹੁਣ ਬਣਾਣੀ ਕਿਹਨੇ? ਚਾਰ ਵੱਜ ਗਏ ਬਸ।
ਉਹ ਉਹ ਹੋਰ ਆ ਗਏ ਮਿਸਤਰੀ, ਉਹਦੇ ਵਾਲੇ ਬੀਮ ਪਾਉਣ ਵਾਲੇ,
ਨਵੇਂ ਮਿਸਤਰੀ ਆਏ ਬੀਮ ਪਾਉਣ ਵਾਲੇ।
ਬੀਮ ਪਾਉਣ ਵਾਲੇ।
ਸੋਨੂੰ ਕਰੇ ਜਿਵੇਂ ਅੰਬਾਨੀ ਕਾ ਘਰ ਬਣਨ ਦਿਆ, ਮਿਸਤਰੀ ਬਹੁਤ ਤਰ੍ਹਾਂ ਦੇ ਆਉਂਦੇ ਨੇ।
ਮੈਂ ਵੀ ਮਹਿਲ ਬਣਿਆ ਮੇਰਾ ਤੇ।
ਹੋਰ ਕੀ ਹੈ ਤੇ ਮੈਂ ਲਈ ਸੋਨੂੰ ਇਹ ਗੱਲ ਤੂੰ ਨਾ ਕਿਹਾ ਕਰ, ਤੈਨੂੰ ਕਿੰਨੀ ਵਾਰੀ ਟੋਕਿਆ ਪਹਿਲਾਂ ਵੀ।
ਆਹ ਖੜ ਜਾ ਉਰੇ।
ਹੂੰ
ਤੇਰੀ ਮਾਂ ਕਿੱਥੇ?
ਅੱਛਾ ਹਾਂ ਹਾਂ ਦਿਖਾ ਦਿਖਾ, ਉਹਨੇ ਮੰਨਣਾ ਤਾਂ ਨਹੀਂ ਤੁਹਾਨੂੰ। ਇਹ ਅਮਨ ਦੀ ਬੋਤਲ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਇਹ ਬਾਹਰ ਮਿਸਤਰੀਆਂ ਦੇ ਆਵਾਂ ਕਿ ਤੁਸੀਂ ਪੀ ਲਿਓ?
ਨਹੀਂ, ਮੈਂ ਭਰ ਕੇ ਰੱਖੀ, ਮੈਂ ਭਰ ਕੇ ਰੱਖੀ ਤੇ ਮੈਂ ਪੀ ਕੇ ਤੇ ਤੁਹਾਨੂੰ
ਨਹੀਂ ਨਹੀਂ, ਭਰ ਕੇ ਰੱਖੀ। ਲੜੋ ਲੜਾਈਆਂ ਹੋ ਰਹੀਆਂ ਹਨ ਬੋਤਲ ਪਿੱਛੇ ਕਿ ਹਾਂ ਹਾਂ ਮੈਨੂੰ ਬੋਤਲ ਨਹੀਂ ਭੇਜੀ।
ਹਾਂ ਹੁਣ ਚ ਹਾਂ ਤੈਨੂੰ ਕੀ ਪਤਾ ਕਿੰਨਾ ਕਲੇਸ਼ ਪਿਆ ਸੀ ਬੋਤਲ ਪਿੱਛੇ।
ਪਾਣੀ ਪੀਤਾ ਜ਼ਿਆਦਾ।
ਉਹ ਸਾਹ ਵੀ ਨੀ ਲੈਂਦੀ ਭਾਵੇਂ ਸਾਹ ਚ ਬਸ ਕਰ ਹੁਣ ਮਰਨਾ ਹੀ ਵੀ ਸਾਨੂੰ ਉਹ ਸਾਹ ਚੜਾ ਗਈ ਆ।
ਵਾਸ਼ਰੂਮ ਵੀ ਆਉਣਾ, ਘੁੱਟ ਘੁੱਟ ਪੀ।
ਹਾਂ ਹਾਂਜੀ
ਧੁੱਪ
ਡੈਪਰ ਲਾ ਦੋ।
ਮੈਂ ਵੀ ਮਾਮੇ
ਬੜੀ ਹੈ, ਸੇਕ ਸੇਕ ਪੈਂਦਾ।
ਤੈਨੂੰ ਨਾ ਕੁਛ ਸੇਕ ਬੜਾ, ਫਿਰ ਅੰਦਰ ਹੀ ਬਹਿ ਜਾਓ, ਇੱਥੇ ਬਹਿ ਜਾਓ।
ਨਾਲੇ ਸਰੀਆ ਚੁੱਕਦੇ ਨੇ।
ਚਲ ਕੋਈ ਨਹੀਂ,
ਨਹੀਂ, ਬਾਹਰ ਹੈਗੀ ਜਗ੍ਹਾ, ਉਹ ਆ ਗਏ ਨੇ।
ਉਹ ਗੱਲ ਸੁਣ, ਸਰੀਆ ਚੁੱਕਦੇ ਨੇ ਤੇ ਕਮ ਸੋ ਕਮ ਤੁਸੀਂ ਉਹਦੇ ਕੋਲ ਉਹ ਮਸ਼ੀਨ ਵਾਲਾ ਥਾਂ ਤੇ ਸਰੀਆ ਸਾਫ਼ ਕਰਾਓ।
ਆਓ ਚਲ ਕੋਈ ਨਹੀਂ, ਇੱਥੇ ਬਹਿ ਜਾਓ। ਹੂੰ
ਇੰਨਾ ਚਿਰ ਨਹੀਂ ਜਾਂਦਾ।
ਚੁੱਕ ਲੈਣ ਸਰੀਆ ਫੇਰ ਹੀ ਕਰਾਉਂਦੇ ਆ।
ਆਹ ਕਿੰਨਾ ਗੰਦ ਪਿਆ ਉੱਥੇ।
ਕੋਈ ਗੱਲ ਨਹੀਂ, ਸਰੀਆ ਚੁੱਕ ਲੈਣ ਫਿਰ ਕਰਾਉਂਦੇ।
ਨਹੀਂ ਜਾਂਦਾ। ਮਸ਼ੀਨ ਵਾਲਾ ਪਾਸਾ ਲਾਓ, ਟੂਟੀ ਵਾਲਾ ਸਾਫ਼ ਕਰੋ ਤੇ ਬੰਦਾ ਕੱਪੜਾ ਧੋ ਲੈਂਦਾ, ਕੋਈ ਕਰ ਲੈਂਦਾ।
ਸੋਨੂੰ ਕੀ ਪਤਾ ਸਰੀਆਂ ਵਾਲਿਆਂ ਨੇ ਚਾਹ ਨਾ ਪੀਣੀ ਹੋਵੇ।
ਆਹੋ, ਕਿਉਂ?
ਨਹੀਂ, ਆ ਆਏ ਨੇ ਹੁਣ ਕਰਦੇ ਨੇ ਚਾਹ, ਕਿਉਂ ਨਹੀਂ ਦੇਣੀ?
ਲੈ ਹੋਰ ਕੀ,
ਦਿਓ ਸਾਰਿਆਂ ਨੂੰ ਚਾਹ।
ਨਵੇਂ ਆਏ ਨੇ ਨਾ ਮਿਸਤਰੀ, ਕੀ ਪਤਾ ਪੀ ਕੇ ਆਏ ਹੁਣ।
ਉਹ ਨਵੇਂ ਆਏ ਨੇ ਤੇ
ਲਸਣ ਗੰਢਾ ਕੱਢ ਕੇ ਕੱਟੀਏ।
ਲਸਣ ਲੁਸਣ ਕੱਢੋ ਭਾਈ, ਟਾਈਮ
ਇੱਕ ਜਾਣੀ ਕਹਿੰਦੀ ਚਾਹ ਬਣਾ ਲੈ, ਇੱਕ ਜਾਣੀ ਕਹਿੰਦੀ ਲਸਣ ਗੰਢਾ ਕੱਟ ਲੈ।
ਆ ਮੈਂ ਚਾਹ ਬਣਾਤੀ, ਥੋੜੇ ਜਿਹੀ ਬਣਾਇਓ ਨਾ ਬਣਾਇਓ, ਮੈਂ ਹੀ ਬਣਾਈ ਹੁਣ।
ਉਹ ਤਾਂ ਜਾਲ ਬੰਨਣ ਲੱਗ ਗਏ। ਚੰਗਾ ਕਰ ਲੈਣਾ। ਸਫਾਈ ਹੋ ਗਈ। ਅਜੇ ਸੇਕ ਪੈਂਦਾ ਨਾਲ ਇੱਥੇ ਬਹਿ
ਉਹ ਤਾਂ ਮੈਂ ਚੁੱਕ ਲਿਆਵਾਂਗੀ ਤੁਹਾਡੇ ਚੋਂ। ਕਹਿੰਦੀ ਮੈਂ ਆਪਣੀ ਇੱਕ ਕੱਪ ਚਾਹ ਬਣਾਣੀ ਬਿਨਾਂ ਉਹਦੇ ਤੋਂ, ਦੱਸੋ ਫਿਰ।
ਮੰਮੀ ਨੇ ਪੀਣੀ?
ਨਹੀਂ, ਮੰਮੀ ਕਹਿੰਦੀ ਮੈਂ ਨਹੀਂ ਪੀਣੀ।
ਇਹ ਮੰਮੀ ਦਾ ਕੋਈ ਪਤਾ?
ਹੈਂ?
ਆਹ ਹੁੰਦੇ ਵੀ ਕੀ ਹੋਇਆ?
ਨਹੀਂ, ਜੇ ਤਾਂ ਪੀਣੀ ਤਾਂ ਦੱਸੋ, ਬੁਝਾਰਤਾਂ ਨਾ ਪਾਓ ਮੈਨੂੰ।
ਥੋੜੀ ਬਣਾਈ ਨਾ, ਮੈਂ ਕਿਹੜਾ ਇੰਨਾ ਪੀਣੀ ਆ।
ਅਮਨ, ਮੈਨੂੰ ਕੱਟ ਦੇ, ਮੈਂ ਸੂਟ ਸਵਾਉਣਾ।
ਬਸ ਫਿਰ ਉਹ ਤਾਂ ਹੀ ਕਹਿੰਦੀ ਨਾ, ਦੋ ਘੁੱਟ ਬਣਾ ਲਾਂਗੀ।
ਕਾਲਾ।
ਕਾਲਾ ਸਵਾਉਣੀ ਚਾਹ ਮੈਨੂੰ। ਕਾਲਾ ਹੈ ਨਹੀਂ।
ਅਮਨ, ਤੋਂ ਉਹ ਸੂਟ ਤੀਆਂ ਤੇ ਪਾ ਸੋਹਣਾ ਲੱਗਣ ਡਿਆ ਸੀ ਜਿਹੜਾ ਕੱਲ ਪਾਇਆ ਸੀ।
ਦੇ ਦੇ ਅਮਨ। ਹਾਂ, ਮੈਂ ਵੀ ਇਹੀ ਸਵਾਰਦੀ ਆ ਤੀਆਂ ਵਾਸਤੇ, ਦੇ ਦੇ ਮੈਨੂੰ।
ਨਾਲੇ ਅਮਨ ਲਾਈਨ ਚ ਕੈਂਸਲ ਕਰਤਾ ਸੀ।
ਜਾਂ ਕਾਲਾ ਦੇ ਦੇ ਅਮਨ, ਜਾਂ ਆਹ ਦੇ ਦੇ।
ਨਹੀਂ, ਉਹ ਸੂਟ ਸਵਾ ਲਓ। ਨਹੀਂ ਸੋਨੂੰ, ਦਮੂ ਨੂੰ ਸਵਾ ਦੇ ਇਹਦੇ ਨਾਲ ਦਾ। ਉਹ ਕਿੱਡਾ ਸੋਹਣਾ ਮਹਿਰੂਨ ਪ੍ਰਿੰਟ।
ਉਹ ਹੀ ਮੈਂ ਸੱਚ ਉਹ ਮੈਂ ਕਿਹਾ ਸੀ ਉਹ ਮੈਨੂੰ।
ਸਾਰੇ ਦਾ ਸਾਰਾ ਸਟਾਕ
ਸਾਰਾ ਸੇਲ ਹੋ ਗਿਆ।
ਅਮਨ ਦੇ ਦੇ ਮੈਨੂੰ, ਮੇਰੇ ਲਈ ਤਾਂ ਇੱਕ ਹੈਗਾ ਸੀ ਰਾਤ, ਮੇਰੇ ਲਈ ਤਾਂ ਇੱਕ ਹੈਗਾ ਸੀ।
ਪ੍ਰਿੰਟ ਪ੍ਰਿੰਟ ਹੈਗੀ, ਸਾਰਾ ਸਟਾਕ ਜਾਣ ਵਾਲਾ ਹੀ ਹੈ।
ਕਿਹਾ ਉਹਨਾਂ ਨੂੰ, ਕਹਿੰਦੇ ਮਿਲ ਜਾਣਗੇ ਸ਼ਾਇਦ ਉੱਥੇ।
ਯਾਰ ਸੱਚੀ ਅਮਨ, ਕਿੰਨੇ ਦਾ ਇਹ ਸੂਟ?
ਮੈਂ ਮੇਰੇ ਲਈ ਤਾਂ ਇੱਕ ਹੈਗਾ ਸੀ, ਦੇ ਦੇ।
ਸਤਾਰਾਂ ਸਤਾਰਾਂ ਸੌ ਪੰਜਾਹ ਦਾ। ਇੱਕ ਵੀ ਸੂਟ ਨਹੀਂ ਰਿਹਾ ਹੈਗਾ।
ਅਮਨ, ਮਾੜਾ ਜਿਹਾ ਦਿਖਾਈ ਜਿਹੜੀ, ਸੱਚੀ ਬੜਾ ਸੋਹਣਾ ਲੱਗਣ ਡਿਆ, ਪਰ ਸਵਾਨ ਦੀ ਤਾਂ ਚੱਲ ਅਜੇ ਸਲਾਹ ਨਹੀਂ ਹੈਗੀ। ਸੋਨੂੰ ਸਵਾਲ ਕਿਹੜੇ ਕਿਹੜੇ ਨੇ?
ਇਹ 'ਚ ਦੋ ਕਲਰ ਨੇ, ਤਿੰਨ। ਇੱਕ ਆ ਰਾਇਲ ਬਲੂ,
ਨਹੀਂ ਅਮਨ, ਆਹ ਦੇ ਦੇ ਮੈਨੂੰ ਮਹਿਰੂਨ।
ਯਾਰ ਉਹ ਤੇ ਮੈਨੂੰ ਬਾਹਲਾ ਸੋਹਣਾ ਲੱਗਿਆ।
ਇੱਕ ਬਲੈਕ, ਇੱਕ ਮਹਿਰੂਨ,
ਮਹਿਰੂਨ ਮੈਂ ਲਿਆ ਸੀ ਰਾਤ ਇਹਦੇ ਕੋਲੋਂ।
ਨਹੀਂ ਤੇ ਦੇਖੀ ਫੋਨ ਹੋਣਾ ਅੰਦਰ ਉਹਨਾਂ ਦਾ।
ਇੱਕ ਆ ਦੇ ਆਹ ਸ਼ੇਡ ਦੇ ਮੂੰਗੀਆ।
ਯਾਰ ਉਹਦੇ ਤੇ ਮੇਰੀ ਅੱਖ ਗਈ ਹੈ ਸਭ ਤੋਂ ਪਹਿਲਾਂ। ਆਹ ਦੇਖ ਸੋਨੂੰ, ਕਿੰਨੀ ਯੂਨੀਕ ਜੀ ਉਹ ਹੈ।
ਇਹ ਦੇ ਦੇ, ਕੱਟ ਦੇ, ਲਿਆ ਮੈਂ ਸਵਾਵਾਂ।
ਹਾਂ।
ਦੀਦੀ, ਤੀਆਂ ਤੇ ਪਾ ਲਿਓ, ਕੰਫਰਟੇਬਲ ਜਿਹਾ ਰਹਿੰਦਾ ਬੰਦਾ, ਆਪਾਂ ਤੁਰ ਜਾਂਦੇ ਏਡੇ ਏਡੇ ਫੁਲਕਾਰੇ ਲੈ ਕੇ, ਨਾ ਉੱਥੇ ਨੱਚਿਆ
ਹਾਂ, ਤੀਆਂ ਤੇ
ਯਾਰ ਇਹਨੂੰ ਪੁੱਛਣਾ, ਇਹਦੇ ਤੇ ਦੁਪੱਟੇ ਤੇ ਵਰਕ ਵਰਕ ਕਰਵਾ ਫੋਰ ਸਾਈਡ ਵਿੱਚ
ਜਾਵੇ। ਹਾਂ,
ਕਰਵਾ ਲੈਣੀ ਆ।
ਬੂਟੀ ਪਵਾ ਥੋੜੀ ਜੀ। ਉਹਨੂੰ ਕਹ ਇਦਾਂ ਦੀਆਂ ਅੰਬੀਆਂ ਪਾ ਦੁਪੱਟੇ ਤੇ ਫੋਰ ਸਾਈਡ
ਦੁਪੱਟੇ। ਹਾਂ, ਹੈਲੋ,
ਕੱਟ ਦੇ ਨਾ ਮੈਨੂੰ।
ਕਟ ਤੇ ਕਟ ਵਰਕ ਕਰਵਾ ਕੇ ਸਕਿਨ ਕਲਰ ਦਾ ਕੁਝ ਕਰਕੇ ਤੇ ਬਣਾ।
ਹਾਂਜੀ ਭਾਜੀ।
ਉਹ ਸਹੀ ਗੱਲ ਆ।
ਆਹੀ ਲੈ ਲਾ ਤੇ ਲਾਈਵ ਚ ਜੇਬ ਜ਼ਰੂਰ ਦਿਖਾਈ
ਹਾਂ, ਵੀ ਪੈ ਮਿੱਠਾ ਤੇ ਕਰ ਲੈ ਫਿਰ ਟਰਾਈ ਕਰ।
ਸਰੀਏ ਵਾਲੇ ਰਹਿ ਗਏ।
ਜੈ।
ਸਰੀ ਵਾਲੇ ਰਹਿ ਗਏ। ਚਾਹ ਧਰਨੀ ਚਾਹ
ਸਰੀਏ ਵਾਲੇ
ਸੋਨੂੰ, ਪਿੱਛੇ ਕਿੰਨੇ ਮਿਸਤਰੀ ਸੀ?
ਮੈਂ ਨਹੀਂ ਧਰਨੀ ਚਾਹ, ਮੈਂ ਧਰ ਚਾਹ, ਮੈਂ ਨਹੀਂ
ਗਗਨ ਧਰ ਦੇ ਚਾਹ।
ਉਹ ਤਾਂ ਬਹੁਤ ਜਾਣੇ ਨੇ, ਪਤਾ ਨਹੀਂ ਪੂਰੀ ਆਊਗੀ ਕਿ ਨਾ ਚਾਹ।
ਧਰਨੀ ਯਾਰ। ਉਹਦੇ ਤਾਂ ਬਹੁਤ ਨੇ।
ਇਹਨਾਂ ਨੂੰ ਤਾਂ ਦੇਤੀ ਦੋ ਜਣੇ ਨੂੰ।
ਗਗਨ, ਖਾਸਾ ਪਤੀਲਾ ਧਰ ਦੇ।
ਹੁਣ ਕਿੰਨੇ ਬੰਦੇ ਰਹਿ ਗਏ ਨੇ?
ਬੰਦੇ ਆ ਬਾਹਰ ਗਿਣ ਕਿੰਨੇ ਨੇ। ਬਾਰਾਂ ਬੰਦੇ ਖੇਤਾਂ 'ਚ, ਤੇਰਾਂ ਬੰਦੇ ਮੈਂ, ਤੇਰਾਂ ਬੰਦਾ ਮੈਂ।
ਉਹ ਬੰਦੇ ਇੰਨੇ ਨੇ, ਮੈਂ ਨੀ ਤੇ ਮੈਂ ਕਿਹਾ ਬਾਰਾਂ ਬੰਦੇ ਖੇਤਾਂ 'ਚ, ਤੇਰਾ ਬੰਦਾ ਬਾਹਰ।
ਅਹ ਛੇ ਜਾਣੇ ਤਾਂ ਆਪਣੇ ਅੰਦਰ ਵੜੇ ਹੋਏ ਨੇ, ਛੇ ਜਾਣੇ।
ਅੱਛਾ,
ਹਾਂ, ਬੰਦੇ ਦਾ ਬੰਦਾ ਚੜਿਆ ਪਿਆ। ਤੈਨੂੰ ਮੈਂ ਕਹਿ ਤੇਰੀ ਗਗਨ, ਫਿਰ ਮੈਨੂੰ ਕਹਿੰਦੀ, ਮੈਂ ਕਹਿੰਦੀ ਐਡਾ ਕਿੱਡਾ ਕੁ ਮਹਿਲ ਪੈ ਰਿਹਾ ਜਿਹੜਾ ਬੰਦੇ ਦਾ ਬੰਦਾ
ਚੱਲ ਮਹਿਲ ਹੀ ਹੈ, ਪਤਾ ਨਹੀਂ ਕਿਉਂ।
ਮਹਿਲ ਹੀ ਸਾਡੇ ਵਾਸਤੇ, ਹੱਕ ਦੀ ਕਮਾਈ ਦਾ ਕੰਮ ਨਾ ਮਹਿਲ ਹੀ ਹੈ।
ਹਾਂ, ਹੱਕ ਦੀ ਕਮਾਈ ਤੇ ਜਿਹੜਾ ਹੁੰਦਾ, ਇੱਕ ਕਮਰਾ ਪੈ ਜੇ ਉਹ ਵੀ ਮਹਿਲ ਦੇ ਬਰਾਬਰ ਹੀ ਹੁੰਦਾ ਏ। ਹੋਰ ਤੇਰੀ ਅਕਲ ਗਿੱਟਿਆਂ 'ਚ ਹੀ ਹੈ।
ਮੈਂ ਬੰਦੇ ਦਾ ਬੰਦਾ ਚੜਿਆ ਪਿਆ।
ਤੇ ਉਹਨੂੰ ਨੀ ਮੱਤ ਆਉਣੀ ਸਾਰੀ ਉਮਰ ਲਾ ਤੇਰਾ ਹਿਸਾਬ ਉਹਦਾ।
ਤੈਨੂੰ ਨੀ ਮੱਤ ਆਉਣੀ ਵੱਡੀਆ ਸਾਰੀ ਉਮਰ, ਵੱਡੀਆ ਤੈਨੂੰ ਨੀ ਮੱਤ ਆਉਣੀ ਸਾਰੀ ਉਮਰ।
ਮੱਤ ਸਾਰੀ ਮੇਰੀ ਇਹਨਾਂ ਨੇ ਲੈ ਲਈ, ਮੈਨੂੰ ਮੱਤ ਕਿੱਥੋਂ ਆਉਣੀ
ਵੱਡੀ ਦਾ ਖੂਨ ਚੂਸ ਲੈਣਾ ਹੀ
ਹਾਂ
ਹੋਰ
ਮੱਤ ਲੈ ਲਈ।
ਹਾਂ, ਹੋਰ ਤੇਰੀ ਮੱਤ
ਮੇਰੀ ਮੱਤ ਸਾਰੀ ਖਰਾਬ ਹੋ ਗਈ।
ਬੋਤਲ ਸਾਹਮਣੇ ਰੱਖ ਲਈ ਨਾ।
ਖੂਹ ਖਾਤੇ 'ਚ ਪਾ ਛੱਡੀ ਹੈ।
ਗਗਨ, ਚਾਹ ਧਰ ਦੇ ਫਟਾਫਟ, ਖਾਸੀ ਧਰ ਦੇ, ਧਰ ਦੇ।
ਖਾਸੀ ਨੂੰ ਤਸਲਾ ਨਾ ਧਰਦਾ ਭਰ ਕੇ
ਅੱਠ ਅੱਠ ਨੌ ਬੰਦਿਆਂ ਦੇ ਤੇ ਧਾਰੀ ਦੇ। ਦੁੱਧ ਕੀ ਕਰੇਗਾ?
ਕਿ ਟਿੱਡੀ ਵਾਂਗ।
ਦੁੱਧ ਤਾਂ ਮੁੱਕ ਗਿਆ, ਪੰਜ ਕਿਲੋ ਦਾ ਪੰਜ ਕਿਲੋ।
ਅਮਨ ਟਿੱਡੀ ਵਾਂਗ ਬੜੀ ਸਿਰ ਮਾਰ ਮਾਰ ਕੇ ਕਰਦੀ, ਅੱਠ ਨੌ ਬੰਦਿਆਂ ਦੀ ਧਾਰੀ ਦੇ।
ਅਮਨ, ਮੈਨੂੰ ਮੈਨੂੰ ਕੱਟ ਕੇ ਤੇ ਦੇ, ਦੱਸ ਕਿਵੇਂ ਕਰਾਵਾਂ?
ਤੇ ਚੁੱਪ, ਕੁਲਵਿੰਦਰ ਕੱਟੂਗਾ, ਮੈਂ ਥੋੜੀ ਕੱਟੂੰਗੀ।
ਮੈਨੂੰ ਧਰਨਾ ਲੈਣਾ ਨਹੀਂ ਅਮਨ, ਤੇ ਔਰਗੈਂਜਾ ਹੀ ਲਈਏ
ਸੂਟ ਸੱਚੀ ਬੜੇ ਸੋਹਣੇ ਨੇ ਅੜੀਏ।
ਉਹ ਕਹਿੰਦੇ ਤੇ ਗ੍ਰੇਸ ਪਤਾ ਕਿੰਨੀ ਹੁੰਦੀ ਹੈ, ਸਲਿੱਪਰੀ ਤਾਂ ਹੈਗਾ ਹੈ।
ਤੇ ਕਟ ਵਰਕ ਕਰਵਾ ਲੈਣੀ ਔਰਗੈਂਜਾ ਤੇ ਤੇ ਸ਼ਰਟ ਤੇ
ਬਾਟਮ ਤੇ ਕਾਵੀਆ ਕਟਿੰਗ ਕਰਾ ਲਿਆ ਤੇ ਨਾਲ ਉਹਦੇ ਤੇ ਵੀ ਕੱਟ ਲਾ।
ਇੱਕ ਕਾਵੀਆ ਕਟਿੰਗ ਵਾਲੇ ਆਪਣੇ ਸੂਟ ਗਏ ਹੋਏ ਸੀ, ਉਹ ਕਿਹੜੇ ਖੂਹ ਚ ਵੜ ਗਏ ਨੇ, ਆਏ ਨਹੀਂ ਬਾਅਦ ਚ।
ਲਿਆ ਮੈਂ ਦੁੱਧ ਨੂੰ ਦਵਾਂ ਆਪਣੇ।
ਪਤਾ ਨਹੀਂ।
ਆਪਣੇ ਆਉਂਦੇ ਚੜ ਜਾਂਦੇ, ਆਉਂਦੇ ਚੜ ਜਾਂਦੇ।
ਉਹ ਜਿਹੜਾ ਦੁਸ਼ ਜਿਹੜੇ ਦੁਸ਼ਮਣਾਂ ਨੇ ਭੇਜੇ ਸੀ।
ਗਗਨ, ਉਹ ਸੂਟ ਪਾ ਲਿਆ ਕਰ ਯਾਰ ਤੂੰ, ਉਹ ਮੈਨੂੰ ਤਾਂ ਜੱਚਿਆ ਨਹੀਂ, ਤੂੰ ਉਹ ਰੱਖ ਰੱਖਿਆ ਹੋਇਆ ਪਿਆ।
ਲਿਆ ਮੈਂ ਹੁਣੇ ਪਾ ਕੇ ਆਉਂਦੀ,
ਉਹ ਤਾਂ ਇਹਨਾਂ ਨੂੰ ਦੋ ਜਣੇ ਹੋ
ਧਰ ਲੱਗ ਦੋ ਨੂੰ।
ਹੁਣੇ ਪਾ ਕੇ ਆਉਂਦੀ ਭਲਾ ਮੈਂ ਪਾ ਕੇ ਚਾਹ ਬਣਾਣੀ।
ਆ ਕਰਦੇ।
ਉਹ ਬੈੱਡ ਤੇ ਪਿਆ। ਅਮਨ ਦੱਸ ਦੇ ਭੈਣ ਬਣ ਕੇ।
ਸਹੀ ਤਾਂ ਲੱਗਣ ਦਿਆ।
ਨਹੀਂ, ਤੂੰ ਮੈਨੂੰ ਬਸ ਐਂ ਦੱਸ ਦੇ ਮੈਂ ਪਤਲੀ ਲੱਗਣ ਦੀ ਆ।
ਨਹੀਂ, ਤੂੰ ਪਤਲੀ ਨੀ ਲੱਗਣ, ਸੂਟ ਸੋਹਣਾ ਲੱਗਣ ਦਿਆ।
ਜੇ ਤੂੰ ਕਹਿ ਤਾ ਤਾਂ ਮੈਂ ਮੰਨ ਲਾਂਗੀ। ਅਮਨ ਬਈ ਮੰਨਣੇ ਨਾ, ਏਦਾਂ ਕਰ ਨਾ ਮੱਚ ਅਮਨ, ਨਾ ਮੱਚ, ਨਾ ਮੱਚ, ਬਹੁਤ ਮੱਚਦੀ ਹੈ।
ਨਹੀਂ, ਪਤਲੀ ਤਾਂ ਨੀ ਲੱਗਣ ਦੀ ਹੈਗੀ। ਨਹੀਂ ਸੱਚੀ ਸੋਹਣਾ ਲੱਗ, ਪਤਲੀ ਤਾਂ ਨੀ ਲੱਗਣ ਦੀ।
ਕਿਹਦਾ ਫੋਨ ਹੈ? ਕੀ ਕਹਿੰਦੇ ਭਾਜੀ ਮੈਨੂੰ? ਹੈਲੋ, ਬੰਦੇ ਲਾਈਵ ਹੋ ਕੇ ਬਹਿ ਕੇ, ਮੈਨੂੰ ਤੇ ਹੁਣ ਮੈਸੇਜ ਆਇਆ ਚਾਹ ਬਣਾਉਂਦੀ ਬਣਾਉਂਦੀ ਨੂੰ।
ਛੋਟਾ ਜਿਹਾ ਨਾ ਗਗਨ, ਅਲਮਾਰੀ ਉੱਤੇ ਨਾ ਸਟੈਂਡ ਪਿਆ। ਮੈਂ ਲਾਈਵ ਤਾਂ ਮੈਂ ਸੂਟ ਕਿਵੇਂ ਦਿਖਾਣੇ ਨੇ
ਅੱਛਾ, ਤੇ ਪਹਿਲਾਂ ਨਹੀਂ ਪਤਾ।
ਅੰਮਾ ਯੈਲੋ ਪੈਸੇ ਪੈਸੇ
ਨਾ।
ਪੁੱਤ, ਮੈਂ ਕੋਈ ਰੁਪਈਆ ਨਹੀਂ ਕੱਢਿਆ।
ਲੈ, ਹੱਦ ਹੋ ਗਈ।
ਪਰਨੀਤ ਉਹ ਕੱਢ ਸਕਦੀ, ਉਹ ਰੁਪਈਆਂ 'ਚ ਖੇਡਦੀ ਏ।
ਮੇਰੇ ਜਿਹੜੇ ਹਾਲਾਤ ਹੋਏ ਤੇ ਮੈਨੂੰ ਤਾਂ ਅਗਲੇ ਨੇ ਵੇਖ ਕੇ ਪੈਸੇ ਦੇ ਦੇਣੇ। ਜਿਹੜੇ ਮੇਰੇ ਹਾਲਾਤ ਹੋਏ ਨੇ, ਅਗਲੇ ਨੇ ਮੈਨੂੰ ਵੇਖ ਕੇ ਹੀ ਪੈਸੇ ਦੇ ਦੇਣੇ ਤਰਸ ਖਾ ਕੇ।
ਮੈਂ ਦੱਸ
ਐਡੇ ਵੀ ਨਹੀਂ ਮਾੜੇ।
ਮੈਂ ਕਿਹਾ ਮੈਂ ਨਹੀਂ ਕੱਢੇ। ਕਿੰਨੇ ਪੈਸੇ ਹਨ?
ਮੈਂ ਕਿਹਾ ਸੀ ਖਾਸੇ ਖਾਸੇ ਸੀਗਾ।
ਸ਼ਾਬਾਸ਼ ਤੇਰਾ।
ਉਹ ਪਰਨੀਤ ਨੂੰ ਪਤਾ ਹੁਣ ਵੀ ਗੁੰਮ ਤੇ ਹੋਈ ਗਏ, ਮੰਮੀ ਨੂੰ ਕਹਿ ਦੋ ਵੀ ਖਾਸੇ ਸੀਗੇ।
ਡੋਰ ਕਿੱਥੇ ਟੰਗੀ ਹੈ?
ਪਤਾ ਨੀ ਮੈਨੂੰ।
ਵੀ ਨਹੀਂ ਮਾੜੀ ਸਾਡੀ ਕਰਤੂਤ।
ਚਲੋ ਜੀ, ਮਨਜਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ, ਮਨਪ੍ਰੀਤ ਕੌਰ ਜੀ ਸਤਿ ਸ਼੍ਰੀ ਅਕਾਲ ਜੀ। ਜੀ ਵਲੌਗ ਨਹੀਂ ਆ ਰਹੇ? ਮੇਰੇ ਵਲੌਗ ਨਹੀਂ ਆਉਣੇ ਜੀ ਪੰਦਰਾਂ ਤਰੀਕ ਤੱਕ।
ਕਿਉਂ?
ਪੰਦਰਾਂ ਤੋਂ ਬਾਅਦ ਤੁਹਾਨੂੰ ਵੱਡਾ ਸਰਪ੍ਰਾਈਜ਼ ਦਵਾਂਗੇ। ਤੁਸੀਂ ਬਸ ਬਣੇ ਰਹੋ ਮੇਰੇ ਚੈਨਲ ਨੂੰ, ਰੋਜ਼ ਖੋਲ ਖੋਲ ਕੇ ਵੇਖੀ ਜਾਇਓ।
ਤਾਂ ਤਾਂ ਹੀ ਨਹੀਂ ਵਲੌਗ ਆ ਰਹੇ ਬਾਸੀ ਫੈਮਿਲੀ ਤੇ। ਪੰਦਰਾਂ ਤੋਂ ਬਾਅਦ ਤੁਹਾਨੂੰ ਸਰਪ੍ਰਾਈਜ਼ ਦੇਣਗੇ ਵੱਡਾ ਹੀ।
ਹਾਂ, ਵੱਡਾ ਸਰਪ੍ਰਾਈਜ਼ ਮਿਲੇਗਾ ਪਹਿਲੇ ਵਲੌਗ 'ਚ ਹੀ, ਤੇ ਮੇਰੇ ਵਲੌਗ ਤਾਂ ਹੀ ਨਹੀਂ ਆ ਰਹੇ ਹੈਗੇ।
ਹਾਂ
ਤੇ ਚਲੋ ਜੀ, ਕਰੋ ਸ਼ੇਅਰ ਦੱਬ ਕੇ। ਆਪਾਂ ਤੁਹਾਨੂੰ ਅੱਜ ਨਾ ਸੋਹਣੇ ਸੋਹਣੇ ਜਿਹੇ ਸੂਟ ਦਿਖਾਉਂਦੇ ਆ, ਨਵੇਂ ਨਵੇਂ ਵੀ, ਗਰਮੀਆਂ ਵਾਸਤੇ ਸਪੈਸ਼ਲ ਦਿਖਾਉਂਦੇ ਆ ਤੁਹਾਨੂੰ, ਹਨਾ। ਤੁਹਾਨੂੰ ਪਤਾ ਸਮਰ ਦਾ ਮੌਸਮ ਚੱਲ ਰਿਹਾ, ਗਰਮੀ ਬਹੁਤ ਜ਼ਿਆਦਾ।
ਦੀਦੀ ਅਮਨ ਅਮਨ ਦੀਦੀ ਨੂੰ ਚੁੰਨੀ ਕੋਈ ਹੋਰ ਦੇ ਦੇ, ਦੀਦੀ ਚੁੰਨੀ ਮੇਰੇ ਸੂਟ ਨਾਲ ਮੈਚ ਕਰਨ ਦੀ, ਮੈਂ ਲੈ ਲਾਂ।
ਮੈਂ ਕੰਮ ਕਰਦੀ ਹਾਂ।
ਅਮਨ ਤੇਰੇ ਮੂਹਰੇ ਫਲਾਫਾ ਪਿਆ ਕਿ ਚੁੰਨੀ ਦੇ ਦੇ ਕੱਢ ਕੇ।
ਅਮਨ ਟਾਈਮ ਪਾਸ ਕਰਨ ਲਈ ਮੈਂ ਨਾ ਤੁਹਾਨੂੰ ਅਮਨ ਵੱਲ ਝਾਤੀ ਮਰਵਾਨੀ ਆ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਜੀ ਸਾਰੇ ਜਾਣੇ।
ਅਮਨ ਮਨੋਰੀ ਵਾਂਗਰਾਂ ਬੈਠੀ ਆ।
Thank you so much ਜਿਹੜੇ ਸਾਡੇ ਲਾਈਵ 'ਚ ਜੁੜੇ, ਨਾਲ ਲਾਈਕ ਜ਼ਰੂਰ ਕਰੀ ਜਾਏ ਤੇ ਸ਼ੇਅਰ ਕਰ ਦਿਓ ਮੇਰੀਆਂ ਭੈਣਾਂ। ਟਾਈਮ ਚਾਰ ਵੱਜ ਗਏ ਨੇ। ਮਨਜਿੰਦਰ ਜੀ, ਹਾਂਜੀ।
ਜੀ ਚਾਹ ਮੈਂ ਧਰਤੀ ਤੇ ਚਾਹ ਧਰ ਕੇ ਮੈਂ ਦੀਦੀ ਦਾ ਸਟੈਂਡ ਲੱਭਣਾ ਆਈ। ਦੀਦੀ ਕਿੱਥੇ ਆ ਸਟੈਂਡ? ਆ ਗੱਡੀ ਦਾ ਉਹ ਗੇਅਰ ਪਾਉਣ ਵਾਲਾ। ਆ ਲਓ ਤੁਹਾਨੂੰ ਸਟੈਂਡ।
ਲਓ ਜੀ, ਗਗਨ ਨੂੰ ਸਤਿ ਸ਼੍ਰੀ ਅਕਾਲ। ਗਗਨ, ਮੀਨਾਕਸ਼ੀ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਦੀਦੀ।
ਅਲਮਾਰੀ ਉੱਤੇ ਉਹ ਪਿਆ ਜਿਹੜਾ ਆਪਾਂ ਪੰਮਲ ਢਿੱਲੋਂ ਦੀ ਘਰੋਂ ਲੈਂਦਾ, ਅਮਨ ਦੀ ਅਲਮਾਰੀ ਦੇ ਪਰਲੇ ਕੋਰਨਰ।
ਇਹ ਅਲਮਾਰੀ ਤੋਂ ਹੀ ਲੈ ਕੇ ਆਈ ਆ। ਅਮਨ ਦੀ ਅਲਮਾਰੀ ਚ ਕਹੋ ਨਾ, ਮੈਂ ਤੁਹਾਡੇ ਵਾਲੀ ਅਲਮਾਰੀ ਚ ਫਿਰਨ ਡਈ ਆ।
ਹਾਂ, ਅਮਨ ਦੀ ਅਲਮਾਰੀ ਉੱਤੇ, ਅਮਨ ਦੀ ਅਲਮਾਰੀ ਉੱਤੇ।
ਅੱਛਾ, ਠੀਕ ਹੈ।
ਅਹ ਸੁਖਮਨ ਗਿੱਲ ਹੈ।
ਹਾਂ, ਤੁਸੀਂ ਕੀ ਕਹਿੰਦੇ ਦੋਨੇ?
ਮਨਿੰਦਰ ਗਿਆ ਮੈਂ ਨਾ ਪਤਲੇ ਹੋ ਜਾਓ।
ਉਹ ਮੈਂ ਪਤਲੀ ਹੋ ਜਾਣਾ, ਪਤਲੀ। ਵੇਖੋ ਮੈਂ ਹੁਣ ਹੋਈ ਕਿ ਨਹੀਂ ਹੋਈ, ਪਹਿਲਾਂ ਮੈਨੂੰ ਐ ਦੱਸੋ, ਹੋਈ ਕਿ ਨਹੀਂ ਹੋਈ? ਹੋ ਗਈ ਨਾ, ਬਸ ਠੀਕ ਹੈ, ਬਸ ਠੀਕ ਹੈ।
ਵਧੀਆ ਹੋ ਗਿਆ ਆ ਮਾਸ ਜਿਹਾ ਜਿਹੜਾ ਲਮਕਦਾ ਸੀ।
ਸਾਰੇ ਪਾਸੋਂ ਬਈ ਕਮੈਂਟਿੰਗ ਆਉਂਦੀ ਵੀ ਮੈਂ ਪਤਲੀ ਹੋ ਗਈ, ਪਤਲੀ ਹੋ ਗਈ। ਪਰਨੀਤ ਨੂੰ ਤੂੰ ਪਰਨੀਤ ਰਹਿ ਗਿਆ। ਅੱਛਾ, ਆਹ ਵਾਲਾ ਸਟੈਂਡ, ਓਕੇ। ਇੱਥੋਂ ਦਿਖਣ ਨਹੀਂ ਡਿਆ ਸੀ ਇਸੇ ਦੇ ਵਿੱਚ। ਪਰਨੀਤ ਲੱਭ ਗਏ ਪੈਸੇ? ਮੇਰੀ ਚਾਹ ਰਿੱਝ ਰਿੱਝ ਕਮਲੀ ਹੋ ਗਈ ਹੋਣੀ ਹੈ।
ਕਿੱਥੇ ਪੈਣਾ
ਅਮਨ ਦੇ ਕੱਪੜੇ ਚੁੱਕਣੇ ਨਹੀਂ ਤੇ ਖਿਲਾਰੇ ਕਾਤੋਂ ਹੀ ਲੈ ਤੁਹਾਨੂੰ ਆਹ ਵਾਲਾ ਆ ਲਓ ਚੱਕੋ।
ਨਹੀਂ, ਭਾਵੇਂ ਇਹ ਵੀ ਆ, ਫਿਰ ਵੀ ਹੁਣ ਉਮਰ ਤੇ ਰਹੀ।
ਬੜਾ ਵੱਡਾ ਸਟੈਂਡ ਮੰਗਾਇਆ, ਮੈਂ ਆਖਿਆ ਪਤਾ ਨਹੀਂ ਕਿਹੜਾ ਸਟੈਂਡ ਹੈ।
ਆ ਦੇਖ, ਪਰਮਿੰਦਰ ਕੌਰ ਸਤਿ ਸ਼੍ਰੀ ਅਕਾਲ ਦੀਦੀ ਇਟਲੀ ਤੋਂ, thank you so much.
ਹੁਣ ਕਿੱਥੇ ਰੱਖੋਗੇ?
ਗੱਲ ਆ ਕੋਈ?
ਫਿਰ ਹੁਣ ਤੁਹਾਨੂੰ ਸੂਟ ਇੱਦਾਂ ਖੜੇ ਹੋ ਕੇ ਦਿਖਾਣੇ ਪੈਣਗੇ।
ਆਹ ਵੇਖੋ,
ਹਾਂ ਚੱਲ ਇੱਥੇ ਰੱਖ ਲਓ, ਇੱਥੇ ਰੱਖ ਕੇ ਦਿਖਾ ਦਿਓ।
ਉੱਤੇ ਉੱਤੇ ਰੱਖ
ਆਹ ਵੇਖੋ ਜਗਾੜਮੈਂਟ ਵੇਖੋ ਕਿੱਡਾ
ਜੁਗਾੜਮੈਂਟ ਸੋਹਣਾ ਉੱਤੇ ਗਗਨ ਲਾਈਟ ਵੀ ਪੈ ਰਹੀ, ਇੱਧਰ ਰੱਖ ਦੇ, ਲਾਈਟ ਪੈ ਰਹੀ ਹੈ।
ਹੈ। ਇੱਧਰ ਇਹਦੇ ਵਿੱਚ ਰੱਖ ਲਓ, ਇਹਦੇ ਵਿੱਚ ਰੱਖ ਲਓ।
ਹਾਂ, ਇਹਦੇ ਵਿੱਚ ਰੱਖਨੇ ਆ। ਲੈ ਮੈਨੂੰ ਸੂਟ ਫੜਾਈ ਜਾਓ ਫਿਰ ਤੇ ਮਿਸਤਰੀਆਂ ਨੂੰ ਚਾਹ ਦੇ ਕੇ ਆ ਜਾ ਫਟਾਫਟ।
ਹੋਰ ਦਿਮਾਗ ਤੋਂ ਕੰਮ ਲਿਆ ਕਰੋ। ਚਲ ਚੁੰਨੀ ਆ ਵੀ ਸੂਟ ਕਿੰਨਾ ਸੋਹਣਾ ਨਹੀਂ ਅਮਨ?
ਕਿਵੇਂ ਹੋ ਸਿਸਟਰ? ਹਾਂਜੀ ਵਧੀਆ। ਕਮਲਦੀਪ ਜੀ,
ਸਰਵਿਸ ਯੂਕੇ।
ਹਾਏ ਕਿੰਨਾ ਸੋਹਣਾ ਸੂਟ ਹੈ।
ਇਹ ਸੂਟ ਆਏ ਬਹੁਤ ਪਿਆਰੇ ਸੀ।
ਹੋਰ
ਲਓ ਜੀ, ਆ ਮਾੜਾ ਦਰਵਾਜ਼ਾ ਢੋ ਦੋ, ਹਾਸਾ ਉਸਾ ਬਹੁਤ ਆ ਰਿਹਾ ਅੰਦਰ।
ਤੇ ਕੋਈ ਗੱਲ ਨਹੀਂ, ਵਧੀਆ ਪੋਜ਼ਿਟਿਵ ਵਾਈਬਸ ਆਉਂਦੀਆਂ ਆ।
ਤੇ ਘੁੱਟ ਕੇ ਵੀ ਨਹੀਂ ਘੁੱਟ।
ਲਓ ਜੀ, ਇਹਦਾ ਪ੍ਰਾਈਸ ਵੀ ਰਹੇਗਾ ਜੀ ਛੇ ਸੌ ਪੰਜਾਹ।
ਤੈਨੂੰ ਕਿਹਨੇ ਕਿਹਾ?
ਨਹੀਂ ਚੁੱਪ ਕਰ ਜਾਓ, ਨਹੀਂ ਲਾਈਵ ਚੱਲ ਰਿਹਾ।
ਮੈਂ ਤੈਨੂੰ ਪੁੱਛ ਕੇ ਗਈ ਆ। ਉਹ ਭਾਈ ਬੁੱਧਵਾਰ ਵਾਲਾ ਸੂਟ ਦਿਆ ਵੇਚਣ,
ਹੈਲੋ ਬੇਬੀ।
ਇਹ ਮੇਰੀਆਂ ਭੈਣਾਂ ਨੂੰ ਵੇਚਣ ਨਹੀਂ ਡਈ, ਮੈਂ ਭੈਣਾਂ ਨੂੰ ਗਿਫਟ ਦੇ ਰਹੀ ਹਾਂ ਰੱਖੜੀ ਤੇ।
ਉਹਦਾ ਸੀ ਤੂੰ ਵਾਂਗੂ।
ਆ
ਹੈਲੋ ਜੁਗੂ, ਕਿੱਦਾਂ, ਠੀਕ ਹੋ?
ਉਹਨੇ ਪਤਾ ਹੁਣ ਕੀ ਕਿਹਾ? ਅਜੀ ਸੁਣਦੇ ਹੋ ਅਮਨ, ਤੇਰੇ ਬੇਬੀ ਨੇ ਤਾਂ ਮੂੰਹ ਹੀ ਬੜਾ ਫੁਲਾਇਆ ਹੋਇਆ।
ਕੀ ਕਹਿ ਰਹੇ ਨੇ? ਕੋਰੀਅਰ ਹੀ ਕਰਾਵਾਂਗੇ, ਸੂਟ ਦੇਖ ਦਿਲ ਵਿੱਚ ਆ ਰਿਹਾ।
ਬੇਬੀ ਜਿੱਦਾਂ ਦੀ ਮੈਂ ਲੜ ਲੱਗੀ ਉਦੋਂ ਦਾ ਮੂੰਹ ਫੁੱਲਿਆ ਇਹਦਾ।
ਹਾਂਜੀ ਹਾਂਜੀ, ਸੁਸ਼ੀਲਾ ਹੈ, ਮਿਸ you Aman,
ਹਰੇਕ ਨੂੰ ਆਪਣੀ ਆਪਣੀ ਲੱਗੀ।
Miss to guys.
Sushila Kumari ਕਹਿ ਰਹੇ ਨੇ। ਮਨਦੀਪ ਕੌਰ, ਮਰ ਜੋ, ਚੁੱਪ ਕਰ।
ਜਾ ਸੋਨੂ, ਤੇਰੀ ਕਾਹਦੀ ਇੱਜ਼ਤ ਤੈਨੂੰ ਤੇ ਸੋਨੂ ਸੋਨੂ ਤੇਰੀ ਕਾਹਦੀ ਇੱਜ਼ਤ ਤੈਨੂੰ ਤੇ ਕੁਝ ਕਿਸੇ ਨੇ ਮਿਸ you miss you ਕਿਹਾ ਹੀ ਨਹੀਂ।
ਉਹ ਸਾਡੀ ਪਾਰਟੀ, ਉਹ ਸਾਡੀ ਪਾਰਟੀ ਵਿੱਚ ਬੰਦੇ ਕਹਿੰਦੇ ਮਰ ਜਾਓ ਚਾਉਣਿਆ, ਚੁੱਪ ਕਰ ਜਾਓ।
ਉਹਨਾਂ ਨੂੰ ਪਤਾ ਸਾਡੀ ਭਾਸ਼ਾ ਵੀ ਇਹ ਬਹੁਤ ਹੀ ਪਿਆਰ ਨਾਲ ਸਹਿਜਤਾ ਨਾਲ ਬੋਲਦੀਆਂ ਨੇ।
ਲਓ ਜੀ, ਅਮਨ
ਹਾਂਜੀ
ਲੇਡੀ ਸੂਟ ਬਹੁਤ ਸੋਹਣਾ।
ਓਨਲੀ ਸ਼ਰਟ, ਅਮਨਦੀਪ ਕਿਹੜੀ ਸ਼ਰਟ ਦੀ ਗੱਲ ਕਰ ਰਹੇ ਹੋ? ਇਹਦੀ ਕਿਹੜਾ ਪ੍ਰਿੰਟ? ਮੈਨੂੰ ਸਕਰੀਨਸ਼ਾਟ।
ਨਹੀਂ, ਉਹ ਵਾਲੀ ਬਲੈਕ ਦੀ ਗੱਲ ਕਰਦੇ ਨੇ, ਉਹ ਵਾਲੇ ਦੀ।
ਨਹੀਂ ਮੈਂ ਵੀ ਮੈਂ
ਨਹੀਂ ਨਹੀਂ
ਉਧਰ ਉਧਰ ਡੱਗ ਦਿਮਾਗ ਲੇਡੀ ਉਧਰ।
ਵੀ ਆਵਾਂ ਲੈਬ ਦੇ ਸਾਹਮਣੇ।
ਨਹੀਂ ਨਹੀਂ, ਆਹੀ ਕਹਿ ਰਹੇ ਨੇ, ਮੈਂ ਵਾਈਟ ਉਹ ਕਹਿ ਰਹੀ ਹਾਂ ਨਾ।
ਕਿਹੜੀ ਲੇਡੀ?
ਡੱਗ ਦਿਮਾਗ।
ਗਗਨ ਬੁਟੀਕ ਵਾਲਾ ਫੋਨ ਫੜੀ।
ਹਾਂਜੀ ਫਰੋਜੀ ਸੂਟ, ਫਰੋਜੀ ਸੂਟ, ਚਿੱਟਾ ਪ੍ਰਿੰਟ, ਚਿੱਟਾ ਪ੍ਰਿੰਟ ਭੈਣਾ ਨਹੀਂ
ਬਲੈਕ
ਗਗਨ ਆਪਣੀ ਬੁਕਿੰਗ ਨੂੰ ਦੇ ਉਹਦੇ ਫੋਨ ਤੇ
ਮਿਲਣਾ।
ਬਰਬਰੀ ਦਾ ਦਿਖਾ ਦਿਓ ਜੀ
ਮਜ਼ਾਕ ਨਾਲ ਮਜ਼ਾਕ ਨਾਲ ਫੜ ਕੇ ਲਿਆ।
ਉਹਨੂੰ ਕੀ ਕਰਨਾ?
ਉਹ ਤੇ ਆਰਡਰ ਲੈਣੇ ਨੇ।
ਅੱਛਾ ਤੂੰ ਫੜ ਲਿਆ ਭੱਜ ਕੇ, ਮੈਂ ਘੁੱਟ ਚਾਹ ਪੀ ਲਾਂ।
ਵਾਈਟ ਸਲਵਾਰ ਨਾਲ। ਲਓ ਜੀ, ਇੱਕ ਮਿੰਟ ਜੀ, ਉਧਰ ਆਰਡਰ ਆਉਂਦੇ ਹੋਣਗੇ ਯਾਰ।
ਇਹ ਵਾਈਟ ਨਹੀਂ ਹੈਗੀ, ਇਹ ਗ੍ਰੇ ਸਲਵਾਰ ਇਹ।
ਦੀਦੀ ਗ੍ਰੇ
ਗ੍ਰੇ ਸਲਵਾਰ ਹੈ ਜੀ, ਵਾਈਟ ਨਹੀਂ, ਬਲੈਕ ਦੇ ਨਾਲ ਬਰਬਰੀ ਦੀ ਸ਼ਰਟ ਰਹੇਗੀ।
ਮੇਰੇ ਦੋ ਦੁਪੱਟੇ ਚੁੱਕੇ ਗਏ ਬੁਟੀਕ ਚ, ਤੂੰ ਚੁੱਕੇ ਗਏ, ਕਿੰਨੇ ਚੁੱਕੇ?
ਕਿਹੜੇ ਕਿਵੇਂ ਦੇ ਦੱਸ?
ਅਮਨਦੀਪ ਕੌਰ ਜੀ, ਤੁਸੀਂ ਓਨਲੀ ਸ਼ਰਟ ਕਿਹੜੀ ਕਹਿ ਰਹੇ ਹੋ? ਮੈਨੂੰ ਸਕਰੀਨਸ਼ਾਟ ਸੈਂਡ ਕਰੋ ਜੀ।
ਨਹੀਂ, ਤੇਰਾ ਮੂੰਹ ਵਿੰਗਾ ਕਾਹਤੋਂ ਆਉਂਦਾ?
ਹੈ ਹੀ ਵਿੰਗਾ।
ਤੇਰਾ ਵਿੰਗਾ ਰਿਹਾ, ਉਧਰ ਦੇਖ।
ਅਮਨ ਫਰੰਟ ਕੈਮਰੇ 'ਚ ਵਿੰਗਾ ਹੁੰਦਾ।
ਕੀ ਪ੍ਰਾਈਸ ਹੈ ਦੀਦੀ? ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਬਾਈ ਸੌ without dupatta, without work, without stitching. ਠੀਕ ਹੈ ਜੀ, ਲਓ ਜੀ, ਚੈੱਕ ਕਰ ਲਓ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਕੀ ਪ੍ਰਾਈਸ ਹੈ ਦੀਦੀ? ਇਹਦਾ ਪ੍ਰਾਈਸ ਸਾਢੇ ਬਾਈ ਸੌ ਹੈ ਜੀ, ਇਹਦਾ ਪ੍ਰਾਈਸ ਛੇ ਸੌ ਪੰਜਾਹ ਹੈ।
ਅਮਨ ਕਿਵੇਂ ਰੰਗ ਦੇ ਦੁਪੱਟੇ ਦੱਸ?
ਇਹ ਰੱਖੜੀ ਤੇ ਤੁਹਾਡੇ ਲਈ ਸਪੈਸ਼ਲ ਅਸੀਂ
ਯਾਰ ਡਾਈ ਕਰਵਾ ਕੇ ਲਿਆਂਦੇ ਨੇ।
ਨਹੀਂ ਰੰਗ
ਡਿਸਕਾਊਂਟ ਲਾਇਆ ਹੋਇਆ ਜੀ।
ਰੰਗ ਇੱਕ ਫਿੱਕਾ ਜਾਮਣੀ ਜਾਂ ਕਨਾਬੀ ਆ।
ਲਓ ਜੀ, ਇਹ ਤੁਸੀਂ ਵਾਈਟ
ਟਾਈ ਐਂਡ ਡਾਈ ਨੇ।
ਹੂੰ ਫੇਰ ਨਹੀਂ ਮੈਂ ਲਈ ਭੈਣੇ।
ਬਾਟਮ ਨਾਲ ਲੈ ਸਕਦੇ ਹੋ। ਠੀਕ ਹੈ ਜੀ। ਅਮਨ, ਵਾਈਟ ਬਾਟਮ ਦਾ ਪ੍ਰਾਈਸ ਦੱਸ।
ਪਤਾ ਚੱਲਦੇ ਲਾਈਵ 'ਚ ਮੇਰੇ ਬਾਰੇ ਦੇਖੋ ਕੀ ਬੋਲਿਆ ਗਿਆ।
ਹਾਂ, ਤੇਰੇ ਬਾਰੇ ਨਹੀਂ, ਮੇਰੇ ਬਾਰੇ ਵੀ।
ਦੇਖੋ
ਕੀ ਬੋਲਿਆ?
ਮੈਂ ਇੱਕ ਕੱਪ ਸਿਰਫ ਚਾਹ ਪੀ ਰਹੀ ਸੀਗੀ,
ਕਹਿੰਦੀ ਪਾਗਲਾਂ, ਕਹਿੰਦੀ ਕਿਵੇਂ ਚਾਹ ਕੇ ਸਾਹਮਣੇ ਪੀ ਰਹੀਆਂ ਨੇ, ਹੋਰ ਇਹਨਾਂ ਨੂੰ ਕੰਮ ਕੋਈ ਨਹੀਂ।
ਮਤਲਬ ਇਹਦੇ 'ਚ ਗਲਤ
ਮੈਂ ਕਿਹਾ ਅਸੀਂ ਤਾਂ ਆਪਣਾ
ਕੋਈ ਗੱਲ ਨਹੀਂ,
ਕੀ ਹੈ?
ਕੰਮ ਕਰ ਰਹੇ ਹਾਂ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਅਸੀਂ ਪਾਗਲ ਆ, ਸਾਨੂੰ ਬੜੀ ਖੁਸ਼ੀ ਹੁੰਦੀ ਕਿ ਅਸੀਂ ਪਾਗਲ ਆ।
ਰਾਜਵਿੰਦਰ ਕੌਰ ਕਪੂਰਥਲੇ ਤੋਂ, thank you ਜੀ, thank you.
ਅਸੀਂ ਪਾਗਲ ਹਾਂ,
Shubhkaran Gagan ਭੈਣ
ਹਾਂ, ਅਸੀਂ ਸਿਆਣੇ ਨਹੀਂ ਬਣਨਾ ਚਾਹੁੰਦੇ।
ਇਹ ਜ਼ਿੰਦਗੀ ਇਦਾਂ ਹੀ ਲੰਘਣੀ ਪਾਗਲ ਬਣ ਕੇ।
ਨੂੰ ਨਹੀਂ, ਗਗਨ ਭੈਣ ਨੂੰ ਕਹੋ ਆਪਣੇ ਡਾਈਟ ਪਲਾਨ ਦੱਸਣ ਤੁਹਾਨੂੰ।
ਹਾਂਜੀ ਹਾਂਜੀ ਡਾਈਟ ਪਲਾਨ ਦੱਸਾਂਗੇ ਜੀ ਅਸੀਂ, ਡਾਈਟ ਪਲਾਨ ਤੇ ਅਲੱਗ ਤੋਂ ਵੀਡੀਓ ਬਣਾਵਾਂਗੇ, ਠੀਕ ਹੈ।
ਦੱਸਾਂਗੇ ਜੀ, ਦੱਸਾਂਗੇ ਜੀ।
ਮੈਂ ਇੱਧਰ ਦੀਦੀ ਦਾ ਲਾਈਵ ਸੁਣਦੀ ਪਈ ਸੀ ਤੇ ਉੱਥੇ ਕਹਿ ਰਹੇ ਸੀਗੇ, ਤੁਸੀਂ ਇੱਕ ਦਿਨ ਪਹਿਲਾਂ ਵੀ ਕਹਿ ਰਹੀ ਸੀ ਕਿ ਸਾਨੂੰ ਤੁਸੀਂ ਆਪਣਾ ਦੀਦੀ ਡਾਈਟ ਪਲਾਨ ਦਿਓ, ਤੇ ਮੈਂ ਤੁਹਾਨੂੰ ਜ਼ਰੂਰ ਆਪਣਾ ਡਾਈਟ ਪਲਾਨ ਦਊਂਗੀ। ਮੈਂ ਕੋਈ ਐਡਾ ਸਟ੍ਰਿਕਟ ਡਾਈਟ ਪਲਾਨ ਫੋਲੋ ਨਹੀਂ ਕਰਦੀ ਹੈਗੀ, ਤੇ ਜੋ ਵੀ ਹੈਗੇ ਬਟ ਮੈਂ ਦਵਾਂਗੀ। ਹਾਂ, ਬਟ ਚੇਂਜਸ ਹੈਗੇ ਆ, ਮੈਨੂੰ ਦਿਸ ਰਹੇ ਆ। ਐਂਡ ਇਹ ਇੱਕ ਬੜੀ ਸੈਟਿਸਫੈਕਸ਼ਨ ਹੁੰਦੀ ਹੈ ਜਦੋਂ ਆਪਾਂ ਕਿਸੇ ਕੰਮ ਨੂੰ ਅਚੀਵ ਕਰਨ ਵਾਸਤੇ ਕੁਛ ਕਰਦੇ ਹਾਂ ਤੇ ਉਹ ਚੀਜ਼ ਮਿਲਦੀ ਆ ਆਪਾਂ ਨੂੰ, ਉਹਦੇ ਰਿਜ਼ਲਟ ਮਿਲਦੇ ਆ। Not hundred percent but sixty to seventy percent results ਮੈਨੂੰ ਮਿਲਿਆ। ਹੋਪ ਸੋ ਅੱਗੇ ਹੋਰ ਵਧੀਆ ਮਿਲਣਗੇ, because soon I am going to start my exercise. So ਉਮੀਦ ਹੈ ਕਿ ਜਲਦੀ ਕਰਾਂਗੀ, ਠੀਕ ਹੈ। ਤੇ ਬਾਕੀ ਬਸ ਤੁਸੀਂ ਸਾਰੇ ਜਣੇ ਬਣੇ ਰਹੋ ਇਦਾਂ ਹੀ। ਤੁਹਾਡੀਆਂ ਇਹ ਚੀਜ਼ਾਂ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੰਦੀਆਂ ਨੇ, ਬਹੁਤ ਜ਼ਿਆਦਾ ਹੌਸਲਾ ਮਿਲਦਾ ਆ, ਕਿਉਂਕਿ ਆਪਣੇ ਆਪ ਨੂੰ ਫਿੱਟ ਰੱਖਣਾ ਅੱਜ ਕੱਲ੍ਹ ਬਹੁਤ ਵੱਡਾ ਟਾਸਕ ਬਣ ਚੁੱਕਿਆ। ਟਾਈਮ, ਲਾਈਫ ਇੰਨੀ ਕੁ ਜ਼ਿਆਦਾ ਬਿਜ਼ੀ ਹੋ ਚੁੱਕੀ ਹੈ ਕਿ ਆਪਾਂ ਨੂੰ ਨਾ ਟਾਈਮ ਹੀ ਨਹੀਂ ਮਿਲਦਾ ਹੈਗਾ ਕਿ ਅਸੀਂ ਆਪਣੇ ਆਪ ਨੂੰ ਫਿੱਟ ਰੱਖ ਸਕੀਏ। ਸੋ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਗਰ ਅਸੀਂ ਫਿੱਟ ਹਾਂ ਤਾਂ ਜਿੰਨੇ ਵੀ ਆਪਣੇ ਆਸ-ਪਾਸ ਨੇ, ਹਨਾ, ਮਾਹੌਲ ਇੱਕ ਪੋਜ਼ੀਟਿਵ ਜਿਹਾ ਰਹਿੰਦਾ, ਕਿਉਂਕਿ ਆਪਾਂ ਬੱਚੇ ਵੀ ਸੰਭਾਲਣੇ, ਸਭ ਨੂੰ ਸੰਭਾਲਣਾ। ਤੇ ਅੱਜ ਦੇਖੋ ਸਾਡਾ ਨਿੱਕਾ ਜਿਹਾ ਬੱਚਾ ਸੁੱਤਾ ਹੋਇਆ ਹੈ। ਵਲੌਗ ਚਲੋ ਜੀ ਮੈਂ ਕਰਦੀ ਹਾਂ ਇੱਥੇ ਐਂਡ, ਕਿਉਂਕਿ ਹੁਣ ਆਪਣੀ ਬਸ ਸ਼ਾਮਾਂ ਦੀ ਰੂਟੀਨ ਹੈਗੀ ਹੈ ਉਹ ਸ਼ੁਰੂ ਹੋਣੀ ਹੈ। ਆਪਾਂ ਨੇ ਖਾਣਾ ਪੀਣਾ ਬਣਾਉਣਾ ਹੈ ਸਾਰਾ ਕੁਝ ਸ਼ਾਮਾਂ ਦਾ। ਸੋ ਅੱਜ ਮੈਂ ਵੀਡੀਓ 'ਚ ਇੱਕ ਛੋਟਾ ਜਿਹਾ ਮੈਸੇਜ ਵੀ ਦੇਣਾ ਚਾਹੁੰਦੀ ਹਾਂ, ਜੋ ਕਿ ਮੈਂ ਸਟਾਰਟਿੰਗ 'ਚ ਕਰਦੀ ਹੁੰਦੀ ਸੀਗੀ ਕਿ ਸਭ ਨੂੰ ਉਹ ਚੀਜ਼ ਪਸੰਦ ਵੀ ਆਉਂਦੀ ਹੁੰਦੀ ਸੀਗੀ, ਤੇ ਉਹ ਇਹ ਹੈ ਕਿ ਜਿੰਨਾ ਅਸੀਂ ਨੈਗੇਟਿਵ ਘੱਟ ਸੋਚੀਏ ਤੇ ਨੈਗੇਟਿਵ ਘੱਟ ਬੋਲੀਏ, ਉਨਾ ਹੀ ਆਪਣੇ ਵਾਸਤੇ ਬੈਟਰ ਹੈ, ਹਨਾ। ਕਿਉਂਕਿ ਆਪਾਂ ਕਿਸੇ ਬਾਰੇ ਅਗਰ ਨੈਗੇਟਿਵ ਬੋਲਦੇ ਹਾਂ, ਪਹਿਲੀ ਗੱਲ ਤਾਂ ਆਪ ਅਸੀਂ ਖੁਦ ਨੈਗੇਟਿਵ ਹੁੰਦੇ ਹਾਂ, ਹਨਾ। ਐਂਡ ਦੂਜੀ ਗੱਲ, ਜਿੱਦਾਂ ਦਾ ਕਿਸੇ ਬਾਰੇ ਮਾੜਾ ਸੋਚੋਗੇ, ਉਹ ਕਿਸੇ ਨਾ ਕਿਸੇ ਕਿਸੇ ਨਾ ਕਿਸੇ ਤਰੀਕੇ ਘੁੰਮ ਕੇ ਵਾਪਸ ਉਹੀ ਚੀਜ਼ ਤੁਹਾਡੇ ਕੋਲ ਜ਼ਰੂਰ ਆਉਂਦੀ ਹੈ। ਸੋ ਚੰਗਾ ਸੋਚੋ, ਪੋਜ਼ੀਟਿਵ ਸੋਚੋ, ਇੰਨਾ ਕੁ ਕਹਿਣਾ ਚਾਹੁੰਦੀ ਹਾਂ, ਠੀਕ ਹੈ। ਤੇ ਓਕੇ ਜੀ, tata, bye bye, love you all. ਇੱਕ ਆਰਤੀ ਦੀਦੀ, ਸੱਚ ਮੈਨੂੰ ਤੁਹਾਡੇ ਨਾਲ ਸਪੈਸ਼ਲ ਕੰਪਲੇਂਟ ਹੈ, ਇੱਕ ਰੀਨਾ ਦੀਦੀ, ਬਾਕੀ ਸਭ ਦੇ ਕਮੈਂਟ ਆ ਰਿਹਾ ਰੈਗੂਲਰ। ਰੀਨਾ ਦੀਦੀ, ਤੇ ਤੁਸੀਂ ਮੈਨੂੰ ਕਈ ਵਾਰੀ ਹਾਰਟ ਭੇਜ ਦਿੰਦੇ ਹੋ, ਕਿਉਂਕਿ ਅੱਗੇ ਤੁਹਾਡੇ ਹਮੇਸ਼ਾ ਲੰਬੇ ਲੰਬੇ ਕਮੈਂਟ ਆਉਂਦੇ ਹੁੰਦੇ ਸੀਗੇ ਲਿਖ ਕੇ। ਐਂਡ ਆਰਤੀ ਦੀਦੀ, ਤੁਸੀਂ ਤੇ ਪਤਾ ਨਹੀਂ ਕਿੱਥੇ ਗੁੰਮ ਹੋ ਗਏ ਹੋ, ਮੈਂ ਤੁਹਾਡੇ ਨਾਲ ਗੁੱਸਾ ਆ, ਪਲੀਜ਼ ਵਾਪਸ ਆ ਜਾਓ ਛੇਤੀ ਤੋਂ ਛੇਤੀ, ਠੀਕ ਹੈ। ਬਾਕੀ ਜਿਹੜੇ ਨੇ ਸਾਰੇ ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਚਲੋ ਜੀ, ਓਕੇ, ਟਾਟਾ, ਬਾਏ ਬਾਏ, ਮਿਲਦੇ ਹਾਂ ਹੁਣ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਸਾਰਿਆਂ ਨੂੰ ਹੈਪੀ ਸੰਡੇ, because ਕੱਲ ਹੈਗਾ Sunday. So feeling so relaxed ਕਿ ਥੋੜਾ ਜਿਹਾ ਰੈਸਟ ਮਿਲੂਗਾ, ਸਵੇਰੇ ਰਮਾਨ ਨਾਲ ਉੱਠਾਂਗੇ।